ਪੰਜੇ ਭਰਾ ਮਾਤਾ ਭੂਆ ਜੀ ਦੇ ਪੁੱਤਰ ਗਏ, ਮਾਤਾ ਵੀਰੋ ਜੀ ਗਈ ਅਤੇ ਮਾਤਾ ਗੁਜਰੀ ਜੀ ਗਈ, ਹੋਰ ਸੰਗਤ ਗਈ। ਬਰਾਤ ਚੱਲੀ ਅਨੰਦਪੁਰ ਸਾਹਿਬ ਤੋਂ, ਫਿਰ ਅੱਗੇ ਜਾ ਕੇ ਗੁਰਦੁਆਰਾ ਸੇਹਰਾ ਸਾਹਿਬ ਹੈ, ਉੱਥੇ ਸਤਿਗੁਰੂ ਜੀ ਨੇ ਰੁਕਣਾ ਕੀਤਾ। ਵੈਸੇ ਤਾਂ ਗੁਰਮਤਿ ਦੇ ਵਿੱਚ ਸਿਹਰੇ ਨੂੰ ਪ੍ਰਵਾਨਗੀ ਨਹੀਂ ਹੈ, ਪਰ ਕਈ ਇਤਿਹਾਸਕਾਰਾਂ ਨੇ ਲਿਖਿਆ ਕਿ ਗੁਰੂ ਸਾਹਿਬ ਨੇ ਸਿਹਰਾ ਵੀ ਲਾਇਆ, ਪਰ ਕਈਆਂ ਨੇ ਨਹੀਂ ਲਿਖਿਆ ਕਿ ਸਤਿਗੁਰੂ ਜੀ ਨੇ ਕੱਲੀ ਕਲਗੀ ਲਗਾਈ। ਸੰਗਤਾਂ ਖੁਸ਼ੀ ਦੇ ਵਿੱਚ ਗਾ ਰਹੀਆਂ ਹਨ, ਆਓ ਆਪਾਂ ਵੀ ਗਾਈਏ। ਥਿਰ ਘਰ ਬੈਸੋ ਹਰ ਜਨ ਪਿਆਰੇ, ਥਿਰ ਘਰ ਬੈਸੋ ਹਰ ਜਨ ਪਿਆਰੇ।
ਥਿਰ ਘਰ ਬੈਸੋ ਹਰ ਜਨ ਪਿਆਰੇ,
ਥਿਰ ਘਰ
ਬੈਸੋ ਹਰ ਜਨ ਪਿਆਰੇ।
ਭੈਣਾਂ ਬੋਲੋ, ਥਿਰ ਘਰ ਬੈਸੋ
ਹਰ ਜਨ ਪਿਆਰੇ, ਥਿਰ ਘਰ ਬੈਸੋ ਹਰ ਜਨ ਪਿਆਰੇ।
ਥਿਰ ਘਰ ਬੈਸੋ ਹਰ ਜਨ ਪਿਆਰੇ, ਥਿਰ ਘਰ ਬੈਸੋ ਹਰ ਜਨ ਪਿਆਰੇ।
ਘਰ ਬੈਸੋ ਹਰ ਜਨ ਪਿਆਰੇ, ਘਰ ਬੈਸੋ ਹਰ ਜਨ ਪਿਆਰੇ।
ਥਿਰ ਘਰ
ਹਰ ਜਨ ਪਿਆਰੇ, ਘਰ ਬੈਸੋ ਹਰ ਜਨ ਪਿਆਰੇ।
ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰ ਤੁਮਰੇ
ਕਾਜ ਸਵਾਰੇ,
ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰ
ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰ
ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰੂ ਜੀ ਦੀਆਂ ਸੰਗਤਾਂ ਇਸ ਤਰ੍ਹਾਂ ਸ਼ਬਦ ਗੁਰਬਾਣੀ ਦਾ ਨਾਲ ਨਾਲ ਕੀਰਤਨ ਕਰਦੀਆਂ ਜਾਂਦੀਆਂ ਹਨ। ਪਰ ਇਹ ਸ਼ਬਦ ਸੁਣ ਕੇ ਸਤਿਗੁਰ ਤੁਮਰੇ ਕਾਜ ਸਵਾਰੇ, ਉੱਥੇ ਜੋ ਉੱਥੇ ਦੇ ਵਸਨੀਕ ਸਨ, ਸਤਿਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਦੀਆਂ ਸੰਗਤਾਂ ਗਾ ਰਹੀਆਂ ਹਨ ਸਤਿਗੁਰ ਤੁਮਰੇ ਕਾਜ ਸਵਾਰੇ। ਸੱਚੇ ਪਾਤਸ਼ਾਹ ਜੀਓ, ਸਾਡੀ ਵੀ ਇੱਕ ਫਰਿਆਦ ਸੁਣ ਲਓ। ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਅਸੀਂ ਪਾਣੀ ਤੋਂ ਬੜੇ ਤੰਗ ਆ, ਇੱਥੇ ਪਾਣੀ ਨਹੀਂ ਕਿਸੇ ਵੀ ਸਾਨੂੰ ਮਿਲਦਾ। ਸਤਿਗੁਰੂ ਜੀ ਕਹਿੰਦੇ, ਭਾਈ ਤੁਸੀਂ ਪਾਣੀ ਦੀ ਗੱਲ ਕਰਦੇ ਹੋ, ਇੱਥੇ ਤਿੰਨ ਨਦੀਆਂ ਚੱਲਿਆ ਕਰਨਗੀਆਂ। ਗੱਜ ਕੇ ਆਖੋ ਸਤਨਾਮ। ਫਿਰ ਸਤਿਗੁਰੂ ਜੀ ਨੇ ਕੌਤਕ ਰਚਾਇਆ। ਸਤਿਗੁਰੂ ਜੀ ਨੇ ਬਰਸਾ ਹੱਥ ਦੇ ਵਿੱਚ ਫੜਿਆ, ਪੱਥਰ ਦੇ ਵਿੱਚ ਤਿੰਨ ਜਗ੍ਹਾ ਮਾਰਿਆ। ਉੱਥੇ ਸੰਗਤਾਂ ਜਾਂਦੀਆਂ ਨੇ, ਦਰਸ਼ਨ ਕਰਦੀਆਂ ਨੇ। ਤਿੰਨ ਧਾਰਾਂ ਉੱਥੇ ਪਾਣੀ ਦੀਆਂ ਚੱਲਦੀਆਂ ਨੇ। ਸਤਿਗੁਰੂ ਜੀ ਕਹਿੰਦੇ, ਇੱਥੇ ਤਾਂ ਤਰਵੈਣੀ ਦਾ ਜਲ ਮਿਲਿਆ ਕਰੂ। ਫਿਰ ਉੱਥੇ ਗੁਰਦੁਆਰਾ ਸਾਹਿਬ ਬਣਿਆ, ਗੁਰਦੁਆਰਾ ਤਰਵੈਣੀ ਸਾਹਿਬ। ਸਤਿਗੁਰੂ ਜੀ ਨੇ ਉੱਥੇ ਜਲ ਦਾ ਸੋਮਾ ਪ੍ਰਗਟ ਕੀਤਾ। ਉਦੋਂ ਦਾ ਜਲ ਦਾ ਸੋਮਾ ਪ੍ਰਗਟ ਕੀਤਾ, ਅੱਜ ਤੱਕ ਉੱਥੇ ਚੱਲਦਾ। ਇਸ ਤਰ੍ਹਾਂ ਜੋ ਗੁਰਦੁਆਰਾ ਗੁਰੂ ਕੀ ਲਾਹੌਰ ਬਣਿਆ, ਉੱਥੇ ਸਤਿਗੁਰੂ ਜੀ ਦੇ ਆਨੰਦ ਕਾਰਜ ਹੋਏ। ਇਸ ਤਰ੍ਹਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵਿਆਹ ਹੋਇਆ।
ਸੋ ਆਓ ਆਪਾਂ ਵੀ ਸਤਿਗੁਰੂ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਯਤਨ ਕਰਿਆ ਕਰੀਏ, ਕਿਉਂਕਿ ਸੁਣਿਆ ਸੁਣਾਇਆ ਤਾਂ ਹੀ ਫਾਇਦਾ ਜੇ ਉਸ ਨੂੰ ਆਪਣੇ ਜੀਵਨ ਤੇ ਲਾਗੂ ਕਰਾਂਗੇ। ਸੁਣੇ ਦਾ ਤਾਂ ਫਾਇਦਾ ਜੇ ਉਸ ਨੂੰ ਮੰਨਾਂਗੇ, ਕਿਉਂਕਿ ਗੁਰਬਾਣੀ ਦੇ ਵਿੱਚ ਆਇਆ ਆਉਂਦਾ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ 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 ਕਰ ਮਾਨੀ। ਸੁਣਨ ਦਾ ਤੇ ਸੁਣਾਉਣ ਦਾ ਤਾਂ ਹੀ ਫਾਇਦਾ ਜੇ ਸਤਿਗੁਰੂ ਜੀ ਨੂੰ ਹਾਜ਼ਰ ਨਾਜ਼ਰ।